ਪਰੇ ਰਹਿ, ਕਹਿ ਸਕਦੀ ਹੈ ਤੇਰੀ ਬੇਬੇ ਲਿਬੜੀ ਤਿਬੜੀ ਮੈਨੂੰ ਗਲ ਨਾਲ ਲਾਉਂਦੀ ਆ, ਪਰੇ ਰਹਿ।
ਮੇਰੀ ਨੂੰਹ ਨਹੀਂ ਏਦਾਂ ਕਹਿੰਦੀ। ਮੇਰੀ ਨੂੰਹ
ਨਹੀਂ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ ਮਾਸੀ, ਪਰੇ ਹੋ ਜਾ, ਪਰੇ ਹੋ ਜਾ।
ਔਰ ਮਾਰੂ ਉੱਥੇ ਰੱਖੇ।
ਆ ਸਾਈਡ ਹੋ ਜਾ। ਆ ਤੇਰੀ ਬੇਬੇ ਲਿਬੜੀ ਤਿਬੜੀ ਮੈਨੂੰ ਗਲ ਨਾਲ ਲਾਉਂਦੀ ਆ।
ਸਾਡੀ ਵਹੁਟੀ ਨਹੀਂ ਏਦਾਂ।
ਐਦੇ ਕੋਈ ਨਹੀਂ ਮਾਸੀ, ਮਾਈ ਗੌਡ, ਹਾਲੇ ਤਾਂ ਵਿਆਜ ਵੀ ਨਹੀਂ ਦਿੱਤਾ ਸੁਨਿਆਰੇ ਦਾ। ਲੈ ਮੇਰੇ ਨਾਲ ਤੂੰ ਲੈ ਕੇ, ਮੈਂ ਲੈ ਕੇ ਕੀ ਆਈ ਆ? ਰਜਾਈ ਲਿਆਂਦੀ ਕੋਈ?
ਮੈਂ ਭਲਾ ਉਹ ਕਿੱਥੋਂ ਰਜਾਈਆਂ, ਸੇਲ ਲੱਗੀ ਆ।
ਅੰਦਰ ਕੁਛ ਹੈਗਾ।
ਚਪੇੜ ਮਾਰਨੀ ਆ ਐਵੇਂ।
ਕੀ? ਕੀ? ਕੌਣ?
ਤੈਨੂੰ, ਤੂੰ ਕੀ ਕਹਿੰਦਾ ਇਹ?
ਨਹੀਂ।
ਭੌਂਕਦਾ ਕਾਹਤੇ ਆ?
ਕੀ ਆ ਉਹ? ਕੀ?
ਭਾਂਡੇ ਆ।
ਨਹੀਂ, ਕਿਹਦਾ ਨਾਂ ਲੈਂਦੀ ਇਹ ਹੌਲੀ ਦੇਣੀ?
ਮੈਂ ਤਾਂ
ਖਾਣ ਨੂੰ ਮਾਸੀ ਰਾਤੀ ਬੱਕਰਾ ਬਣਾਇਆ ਸੀ ਖਾਣਾ। ਮਾਸੀ ਲੈ ਲੈ ਇਹਨੂੰ, ਸੋਹਣੀ ਲੱਗਦੀ ਆ। ਮੇਰੀ ਗੱਲ ਸੁਣ, ਦੁਬਈ ਜਾਣਾ?
ਦੇਖਦੇ ਆ।
ਕਦੋਂ?
ਦੇਖਦੇ ਪਰ ਬੁਰਕੀ ਕੁ ਰੋਟੀ ਦੇ ਸਾਨੂੰ ਦੋਵਾਂ ਨੂੰ, ਇੱਕ ਇੱਕ ਦੋ ਦੋ ਦੇ ਦੇ।
ਫੇਰ ਤੁਸੀਂ ਚੱਲੇ? ਜਾਣਾ ਕਦੋਂ ਆ?
ਓਏ ਸਾਨੂੰ ਉੱਥੇ ਨਗਰ ਕੀਰਤਨ ਸੀ।
ਕਿੱਥੇ?
ਇਹ ਝਿੱਕੇ ਲੁਧਿਆਣੇ। ਹੈ ਤਾਂ ਨਹੀਂ ਔਲਕ, ਮੈਂ ਨਾ ਲਾਵਾਂ।
ਕੀ ਲੋੜ ਆ ਸੀ? ਚੋਰੀਆਂ ਕਮਾਉਂਦੀ ਮਾਸੀ ਮੇਰੇ ਕੋਲੋਂ, ਹੈ?
ਨਾ ਮੈਂ ਕਿਸੇ ਤੋਂ ਦਵਾਨੀ ਲਈ ਆ,
ਨਾ ਮੈਂ ਲੈ। ਤੇਰੇ ਹੀ ਚੜ੍ਹਨੇ ਸੀ ਜੇ ਲੁਕਾਉਣੇ ਸੀ।
ਮੈਂ ਕੱਲ ਲੁਕਾਉਣੇ?
ਸਾਡੇ ਘਰ ਚੜ੍ਹਨੇ ਸੀ।
ਮੈਨੂੰ ਕੀ ਲੋੜ ਆ ਲੁਕਾਉਣ ਦੀ?
ਫੇਰ?
ਆਪਾਂ ਅਲਮਾਰੀ ਵੀ ਸੰਦੀਪ ਨੂੰ ਕਿਹਾ ਸਾਂਭ ਲਾ।
ਤੇਤੇ ਚੋਰੀ ਜੇ ਲੁਕਾਉਂਦੀ ਵੀ ਹੋਗੀ, 100, 50, ਹਜ਼ਾਰ ਖੰਡ।
ਨਾ, ਮੈਂ ਲੁਕਾਉਂਦੀ ਨਹੀਂ ਭੈਣ।
ਹਨਾ?
ਮੈਂ ਨਹੀਂ ਲੁਕਾਉਂਦੀ।
ਨੂੰ ਉਦਾਂ ਰੱਖੇ।
ਹੁੰਦੀ ਆ ਘਰ।
ਤੇ ਭੈਣ ਨੂੰ ਕਿੱਦਾਂ ਪਤਾ ਲੱਗਿਆ 150 ਤੈਂ ਰੱਖਿਆ ਹੋਊਗਾ ਸਾਈਡ ਤੇ?
ਨਹੀਂ, ਮੈਂ ਰੱਖਦੀ ਨਹੀਂ, ਤੂੰ ਪਤਾ ਕਹਿਤਾ।
ਮੈਂ ਕਿਹਾ 150 ਜੇ ਬੰਦਾ ਤੀਵੀਂ ਰੱਖ ਵੀ
ਨਹੀਂ, ਮੈਂ
ਨਹੀਂ ਅੰਮਾ, ਤੂੰ 150 ਰੱਖਣਾ ਲੁਕੋ ਕੇ?
ਹੋਰ ਮੈਂ ਕਿਸੇ ਪਾਰਸ ਦੇ।
ਨਹੀਂ ਤੇ ਨਹੀਂ, ਐਲੇ ਕਿਹਾ, ਮਾਸੀ ਨੇ ਕਿਹਾ ਤਾਂ ਕਿਹਾ ਕਿੱਦਾਂ? ਕਿਹਾ ਤਾਂ ਕਿਹਾ ਕਿੱਦਾਂ?
ਜੁੱਤੀ ਮਾਰੂੰ।
ਤੂੰ ਫੇਰ ਮੈਨੂੰ ਕਾਹਤੇ ਕਿਹਾ?
ਨਹੀਂ, ਤੂੰ 150 ਲੁਕਾਉਂਗੀ ਅੰਮਾ, ਤੇ ਇਹਦਾ ਮਤਲਬ ਲੁਕਾਉਣੀ ਆ। ਤੇ ਫੇਰ ਇਹਦਾ ਮਤਲਬ ਤੂੰ ਪੈਸੇ ਲੁਕਾਉਂਦੀ ਹੋਊਂਗੀ 150।
ਓ ਹਰਾਮ ਦਿਆ।
ਉਹ ਤਾਂ ਹੁੰਦਾ ਆ ਉਦਾਂ ਤੀਵੀਆਂ ਦੀਆਂ ਗੱਲਾਂ।
ਨਹੀਂ, ਮੈਂ ਨਹੀਂ ਰੱਖਦੀ ਭੈਣ, ਮੈਂ ਜੋ
ਫੇਰ ਇਹਦਾ ਮਤਲਬ ਮਾਸੀ ਤੂੰ ਲੁਕਾਉਂਦੀ ਹੋਊਂਗੀ ਮਾਸੜ ਤੋਂ।
ਉਹ ਕਾਰਡ ਦੇ ਵਿੱਚ ਕਿਸੇ ਦੇ 100 ਸੀ, ਕਿਸੇ
ਮੈਨੂੰ ਨਹੀਂ ਮਾਸੜ ਕੁਛ ਵੀ ਕਹਿੰਦਾ।
ਫੇਰ ਤੂੰ ਲੁਕਾਉਂਦੀ ਆ ਪੈਸੇ ਉਹਦੇ?
ਮੈਂ ਜਿੰਨੇ ਮਰਜ਼ੀ ਖਰਚ ਲਵਾਂ, ਕੋਲ ਹੋਣ ਖਰਚ ਲਵਾਂ, ਨਾ ਹੋਣ।
ਹੁੰਦੇ ਤਾਂ ਕੋਲ ਹੈ ਨਹੀਂ ਸਾਲੇ, ਵਿਆਜ 'ਚ ਹੀ ਜਾਂਦੇ ਆ, ਕਰੀਏ ਕੀ?
ਉਹ ਦੁਕਾਨ ਦੇ ਆ ਆਪਣੇ।
ਸੱਚ, ਉਹ ਕਿੰਨੇ ਪੈਸੇ ਬਣਨੇ? ਮਹੀਨਾ ਹੋ ਗਿਆ ਰੱਖਿਆਂ ਨੂੰ।
ਸੁਨਿਆਰੇ ਦੇ ਟੁੰਬਾਂ ਛੁਡਾ ਕੇ ਦੇ ਕਿਸੇ ਤਰ੍ਹਾਂ ਸਾਨੂੰ। ਮੱਝ ਵੇਚ ਦੇ ਇੱਕ।
ਲੈ, ਤੁਹਾਨੂੰ ਨਾ ਘਰੋਂ ਕੱਢ ਦਿੱਤਾ ਦੋਨਾਂ ਨੂੰ।
ਮੱਝ ਤਾਂ ਹੁਣ ਵੇਚ, ਕੱਟਾ ਵੇਚ ਦੇ।
ਕਾਹਤੇ ਵੇਚਦੇ? ਦੁੱਖ ਦਿੰਦਾ। ਐਵੇਂ ਵਿਆਜ ਉਤਰੂਗਾ, ਦੇਣਾ ਹੀ ਨਹੀਂ ਕੱਟਾ। ਗੱਡੀ ਵੇਚ ਦਿੰਨੇ ਆ ਕੋਈ।
ਔਖੇ ਹੋ ਗਏ ਭੈਣ।
ਗੱਡੀ ਦੇ ਦਈਏ ਮਾਸੀ ਤੇਰੇ ਵਾਲੀ?
ਦੇ ਦੇ। ਮਾਸੀ ਨੂੰ ਤੁਰ ਕੇ ਚੱਲ ਜਾਣਾ।
ਉਹ ਕੜੇ ਤੇ ਅੱਖ ਆ ਜਿਹੜਾ ਉਹ ਪਾ ਆਇਆ ਹੁਣ, ਉਹੀ ਰੱਖਣਾ ਸੁਨਿਆਰ ਦੁਬਈ ਦਾ ਟੂਰ ਇੱਥੇ ਕੱਢਣਾ ਆਪਾਂ।
ਹਾਏ ਸੱਚੀ।
ਆ ਲੈ ਤਾਂ ਸਹੀ।
ਮੈਂ ਨਹੀਂ ਲੈਣੀ, ਕੁੜੀ ਦੀ ਬੌਟੀ ਦੀ ਰੱਖ ਦੇ ਉੱਤੇ।
ਕਤੇ ਨਹੀਂ, ਤੂੰ ਲੈ।
ਅਸੀਂ ਚੱਲੇ ਨਾ ਨੂੰ ਹੁਣ।
ਇਹ ਬਿੰਨੇ ਦੀ ਜਗ੍ਹਾ ਕੰਮ ਆਉਣਾ ਗੋਹਾ ਚੱਕਣ ਨੂੰ। ਆ ਦੇਖੋ, ਉੱਪਰਲਾ ਹੈਲਮਟ ਜਿਹਾ ਇਹਦਾ।
ਨਹੀਂ, ਆ ਲੱਗਾ ਮੇਰੇ ਲੂਣ।
ਲੂਣ ਨਹੀਂ ਲਗਾ, ਲੈ ਕੇ ਦਿਖਾ ਮਾਸੀ।
ਮੈਂ ਲੈ ਕੇ ਅੱਗੇ ਉੱਥੇ ਦਿਖਾ ਲਈ, ਚੁੱਪ ਕਰਕੇ ਰੱਖ ਦੇ।
ਹਾਂ, ਤੇ ਹੁਣ ਜਿਹੜੀ ਰਜਾਈ ਤੂੰ ਦੇ ਕੇ ਗਈ ਆ, ਉਹਦਾ ਬਹੁਤ ਬਹੁਤ ਧੰਨਵਾਦ। Thank you so much.
ਕਿਹੜੀ ਮੈਂ ਦੇ ਕੇ ਗਈ?
ਪਰ ਉਹ ਰਜਾਈ ਹੈ ਕਿਹਦੀ ਸੀ?
ਦੇ ਲੈ ਮਨਪ੍ਰੀਤ, ਮੈਂ ਕੁਛ ਦੇ ਕੇ ਚੱਲੀ, ਹਟਦਾ ਨਹੀਂ ਮੈਨੂੰ।
ਤੂੰ ਸੌਂ ਖਾ ਕਿਸੇ ਦੀ।
ਮੈਂ ਕਾ ਤੇ ਸੌ ਮਨਪ੍ਰੀਤ ਖਾਵਾਂ? ਮਨਪ੍ਰੀਤ ਦਾ ਪੁੱਛ ਇਹਨੂੰ।
ਮਾਸੀ, ਝੂਠ ਕਾਹਤੇ ਬੋਲਦੀ ਐ? ਦੇ ਤੂੰ ਰਜਾਈ ਦਿੱਤੀ ਐ, ਦੇ ਸ਼ਰੇਆਮ ਕਹਿ ਮੈਂ ਤੁਹਾਨੂੰ ਰਜਾਈ ਦੇ ਚੱਲੀ ਐ।
ਕਿਉਂ ਮੈਂ ਕਹਾਂ ਤੁਸੀਂ ਭੁੱਖੇ ਆ?
ਚੱਲ ਫਿਰ ਦਿਖਾਵਾਂ ਜਿਹੜੀ ਅੰਦਰ ਪਈ ਐ। ਕਾਲੀ ਤੇ ਚਿੱਟੀ ਰਜਾਈ ਕਿਹਦੀ ਐ?
ਲੋ, ਕਾਲੀ ਤੇ ਚਿੱਟੀ ਦਾ ਹੈ ਵੀ ਨਹੀਂ ਗਈ।
ਫੇਰ ਇਹਦਾ ਮਤਲਬ ਰਜਾਈ ਹੈਗੀ ਆ ਨਾ? ਨਹੀਂ, ਹੈਗੀ ਆ, ਫੜ ਹੋ ਗਈ, ਫੜ ਹੋ ਗਈ। ਇਹਦਾ ਮਤਲਬ ਕਹਿੰਦੀ ਕਾਲੀ ਤੇ ਚਿੱਟੀ ਹੈ ਵੀ
ਮਨਪ੍ਰੀਤ ਕੀ ਕਹੂਗੀ?
ਤੇਰੇ ਰਜਾਈਆਂ ਹੈ ਨਹੀਂ।
ਲੈ ਲੈ, ਤੂੰ ਕਿਹਾ ਕਾਲੀ ਤੇ ਚਿੱਟੀ ਰਜਾਈ ਹੈ ਵੀ ਹੈ ਨਹੀਂ, ਇਹਦਾ ਮਤਲਬ ਫੇਰ ਰਜਾਈ ਤਾਂ ਕੋਈ ਦੇ ਕੇ ਗਈ ਆ।
ਮੇਰੀ ਇੱਕ ਗੱਲ ਸੁਣ ਲੈ ਮਨਪ੍ਰੀਤ, ਏਦਾਂ ਚੰਗਾ ਲੱਗਦਾ ਝੂਠ ਬੋਲਦਾ?
ਮਤਲਬ ਫੇਰ ਆਪ ਕੋਈ ਹੋਰ ਰੰਗ ਆ ਕੋਈ ਮਤਲਬ।
ਮੈਂ ਲੈ ਤਾਂ ਦੱਸ, ਮੈਂ ਭਲਾ ਰਜਾਈ ਕਾ ਮੇਰੀ ਭੈਣ ਦੇ ਹੈ ਨਹੀਂ ਕੁਛ।
ਕਾਲੇ ਜੋ ਥੋੜਾ ਜਿਹਾ ਹਲਕਾ ਜਿਹਾ ਰੰਗ। ਨਹੀਂ, ਫੇਰ ਤੂੰ ਕਿੱਦਾਂ ਕਿਹਾ ਕਿ ਕਾਲੀ ਤੇ ਚਿੱਟੇ ਹੈ ਵੀ ਹੈ ਨਹੀਂ?
ਉਦਾਂ ਹੀ ਮੈਂ ਕਿਹਾ ਤੂੰ ਉਦਾਂ
ਪੈਰਾਂ ਚੋਂ ਨਿਕਲ ਆਈ।
ਮੈਂ ਕਿਹਾ ਤੂੰ ਕੋਲੋਂ ਹੀ ਕਾਲੀ ਚਿੱਟੀ।
ਕਹਿੰਦੇ ਉਦਾਂ ਮਿਲਣ ਆਈ ਸੀ ਬਸ। ਜਿਹੜੀ ਮਨੀ ਦੀ ਪਈ ਸੀ ਉੱਥੇ ਪਿਛਲੇ ਸਿਆਲ ਦੀ ਜਦੋਂ
ਉਹ ਤਾਂ ਕੰਬਲ ਸੀ, ਉਹ ਤਾਂ ਉਹ ਲੈ ਆਇਆ ਸੀ ਆਪਣਾ ਕੰਬਲ।
ਤੇ ਫੇਰ ਕਿਹੜੀ ਰਜਾਈ ਕਹੀ ਜਾਂਦਾ?
ਉਹਦੇ ਭੌਂਕੀ ਜਾਂਦਾ ਆ।
ਮੇਰੇ ਕੋਲ ਤਾਂ ਕੋਈ ਰਜਾਈ ਆਈ ਨਹੀਂ।
ਇਹਨੂੰ ਪਤਾ ਹੋਊਗਾ। ਕੋਈ ਸ਼ਰਮ ਕਰਿਆ ਕਰ, ਝੂਠ ਬੋਲਿਆ ਨਾ ਕਰ। ਚੰਗਾ ਮਨਪ੍ਰੀਤ।
ਅੱਛਾ, ਤੂੰ ਸੌਂ ਖਾ ਲਾ, ਰਜਾਈ ਹੈ ਨਹੀਂ।
ਨਾ।
ਰਜਾਈ ਦੇ ਕੇ।